ਅਸੀਂ ਸਕੂਲ ਆਉਂਦੇ ਹਾਂ, ਸਾਨੂੰ ਸਕੂਲ 'ਚ ਬਹੁਤ ਵਧੀਆ ਲੱਗਦੇ ਹਨ। ਅਸੀਂ ਸਕੂਲ ਵਿੱਚ ਬਹੁਤ ਮਸਤੀ ਕਰਦੇ ਹਨ। ਸਾਨੂੰ ਸਾਰੇ ਟੀਚਰ ਬਹੁਤ ਵਧੀਆ ਪੜ੍ਹਾਉਂਦੇ ਹਨ।
ਮੇਰੇ ਅਧਿਆਪਕ ਮੈਨੂੰ ਬਹੁਤ ਪਿਆਰ ਨਾਲ ਪੜ੍ਹਾਉਂਦੇ ਹਨ। ਸਾਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਖਿਡਾਉਂਦੇ ਹਨ।
ਫਿਨਲੈਂਡ, ਜਿੱਥੇ ਕਿ ਵਿਸ਼ਵ ਪੱਧਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿੱਥੇ ਕਿ happiness with joy, playing with joy ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿੱਥੇ ਕਿ activity based learning, skill based learning ਜਿਹੜੀ ਸਿਖਾਈ ਜਾਂਦੀ ਹੈ। ਆਪਣੇ ਆਪ ਨੂੰ ਬਹੁਤ ਹੀ ਸੁਭਾਗਸ਼ਾਲੀ ਸਮਝਦਾ ਹਾਂ ਕਿ ਮੈਨੂੰ ਇਹੋ ਜਿਹੀ ਟ੍ਰੇਨਿੰਗ ਪ੍ਰਾਪਤ ਕਰਨ ਦਾ ਮੌਕਾ ਮਿਲਿਆ।
ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ। ਬੇਸ ਵਧੀਆ ਬਣ ਗਿਆ ਤਾਂ ਫਿਰ ਮਿਡਲ 'ਚ, ਹਾਈ 'ਚ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ।
ਮੌਨਸੂਨ ਦੀ ਪ੍ਰੋਗਰੈਸ ਪਿਛਲੇ ਦਿਨਾਂ ਦੇ ਵਿੱਚ ਫਰਦਰ ਹੋ ਗਈ ਹੈ ਜੀ, ਔਰ 29 ਜੂਨ ਨੂੰ ਸਾਰਾ ਕੰਟਰੀ ਮੌਨਸੂਨ ਨੇ ਕਵਰ ਕਰ ਲਿਆ ਔਰ ਪੰਜਾਬ ਵਿੱਚ ਇਸ ਵਾਰੀ ਲਗਭਗ ਇੱਕ ਹਫ਼ਤਾ ਪਹਿਲਾਂ ਮੌਨਸੂਨ ਦੀ ਆਮਦ ਹੋ ਗਈ ਹੈ। 22 ਜੂਨ ਨੂੰ ਮੌਨਸੂਨ ਪਠਾਨਕੋਟ ਤੱਕ ਪਹੁੰਚ ਗਈ ਸੀ ਔਰ 25 ਜੂਨ ਨੂੰ ਸਾਰਾ ਸਟੇਟ ਜਿਹੜਾ ਉਹ ਕਵਰ ਹੋ ਗਿਆ ਸੀ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ 30.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 5 ਡਿਗਰੀ ਸੈਂਟੀਗ੍ਰੇਡ ਨੀਚੇ ਹੈ ਔਰ ਅੱਜ ਦਾ ਮਿਨੀਮਮ ਟੈਂਪਰੇਚਰ 25.5 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ। ਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ। ਇਹਦੇ ਵਾਸਤੇ IMD ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ, ਸਪੈਸ਼ਲੀ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਔਰ ਜੇ ਅਸੀਂ ਲੁਧਿਆਣਾ ਦੀ ਨਾਰਮਲ ਜੂਨ ਮਹੀਨੇ ਦੀ ਬਾਰਿਸ਼ ਦੀ ਗੱਲ ਕਰੀਏ ਤਾਂ ਜੂਨ ਮਹੀਨੇ ਦੀ ਨਾਰਮਲ ਬਾਰਿਸ਼ ਲੁਧਿਆਣੇ ਦੀ 82.8 ਮਿਲੀਮੀਟਰ ਹੈ ਔਰ ਇਸ ਵਾਰੀ 102.2 ਮਿਲੀਮੀਟਰ ਬਾਰਿਸ਼ ਜੂਨ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਪੰਜਾਬ ਦੇ ਵਿੱਚ ਮੌਨਸੂਨ ਨੇ ਪੂਰੀ ਤਰ੍ਹਾਂ ਧਮਕ ਦਿਖਾਣੀ ਸ਼ੁਰੂ ਕਰ ਦਿੱਤੀ ਹੈ। ਤਾਂ ਜੂਨ ਮਹੀਨੇ ਦੇ ਵਿੱਚ ਬਾਰਿਸ਼ ਪਿਛਲੇ ਕਈ ਸਾਲਾਂ ਤੋਂ ਰਿਕਾਰਡ ਤੋੜਦਾ ਹੋਇਆ ਦਿਖਾਈ ਦੇ ਰਿਹਾ ਹੈ। ਮੌਸਮ ਵਿਭਾਗ ਦੇ ਅਨੁਸਾਰ ਪੰਜਾਬ ਦੇ ਵਿੱਚ ਆਮ ਨਾਲੋਂ 26% ਜ਼ਿਆਦਾ ਮੀਂਹ ਵੇਖਣ ਨੂੰ ਮਿਲਿਆ। ਤਾਂ ਸੋਮਵਾਰ ਨੂੰ ਵੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ 'ਚ ਬਾਰਿਸ਼ ਦੇਖਣ ਨੂੰ ਮਿਲੀ ਹੈ ਤੇ ਬਾਰਿਸ਼ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਗਿਆ ਹੈ। ਭਾਰਤੀ ਮੌਸਮ ਵਿਗਿਆਨ ਵਿਭਾਗ ਦੇ ਅੰਕੜਿਆਂ ਤੋਂ ਪਤਾ ਲੱਗਿਆ ਕਿ ਜੂਨ ਮਹੀਨੇ 29 ਤਰੀਕ ਤੱਕ ਜਿੱਥੇ ਆਮ ਤੌਰ ਦੇ ਨਾਲੋਂ 49.7 ਮਿਲੀਮੀਟਰ ਬਾਰਿਸ਼ ਹੁੰਦੀ ਹੈ, ਤਾਂ ਉੱਥੇ ਹੀ 62.8 ਮਿਲੀਮੀਟਰ ਮੀਂਹ ਦਾ ਰਿਕਾਰਡ ਦਰਜ ਕੀਤਾ ਗਿਆ। ਤਾਂ ਵਿਭਾਗ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਐਤਵਾਰ ਸ਼ਾਮ 5:30 ਵਜੇ ਤੱਕ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਹਾਲ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਜ਼ਿਆਦਾ 5 ਮਿਲੀਮੀਟਰ, ਲੁਧਿਆਣਾ ਦੇ ਵਿੱਚ 3 ਮਿਲੀਮੀਟਰ, ਬਠਿੰਡਾ ਦੇ ਵਿੱਚ 2 ਮਿਲੀਮੀਟਰ, ਹੁਸ਼ਿਆਰਪੁਰ ਦੇ ਵਿੱਚ 1.5 ਮਿਲੀਮੀਟਰ, ਪਠਾਨਕੋਟ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ 1-1 ਮਿਲੀਮੀਟਰ ਅਤੇ ਰੂਪਨਗਰ ਦੇ ਵਿੱਚ 0.5 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਇਸ ਮੀਂਹ ਦੇ ਚਲਦਿਆਂ ਰਾਜ ਦੇ ਵਿੱਚ ਤਾਪਮਾਨ ਦੇ ਵਿੱਚ 2.6 ਡਿਗਰੀ ਸੈਲਸੀਅਸ ਗਿਰਾਵਟ ਦਰਜ ਕੀਤੀ ਗਈ। IMD ਦੇ ਮੁਤਾਬਕ ਹੁਣ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਤਾਪਮਾਨ ਦੇ ਵਿੱਚ 4.6 ਡਿਗਰੀ ਸੈਲਸੀਅਸ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਬਠਿੰਡਾ ਦੇ ਵਿੱਚ ਪਾਰਾ ਅਜੇ ਵੀ 40 ਡਿਗਰੀ ਸੈਲਸੀਅਸ ਤੋਂ ਉੱਪਰ ਬਣਿਆ ਹੋਇਆ ਹੈ। ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਅਜੇ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ ਰੂਪਨਗਰ, ਪਟਿਆਲਾ, ਸੰਗਰੂਰ ਦੇ ਵਿੱਚ ਔਰੇਂਜ ਅਲਰਟ ਹੈ ਅਤੇ ਇੱਥੇ 12 ਮਿਲੀਮੀਟਰ ਤੱਕ ਬਾਰਿਸ਼ ਦੀ ਸੰਭਾਵਨਾ ਹੈ। ਯੈਲੋ ਅਲਰਟ ਵਾਲੇ ਜੇਕਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਮੋਹਾਲੀ, ਫਤਿਹਗੜ੍ਹ ਸਾਹਿਬ, ਬਰਨਾਲਾ ਅਤੇ ਮਾਨਸਾ ਦੇ ਵਿੱਚ ਬਾਰਿਸ਼ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੌਨਸੂਨ ਦੀ ਪ੍ਰੋਗਰੈਸ ਪਿਛਲੇ ਦਿਨਾਂ ਦੇ ਵਿੱਚ ਫਰਦਰ ਹੋ ਗਈ ਹੈ ਜੀ ਔਰ 29 ਜੂਨ ਨੂੰ ਸਾਰਾ ਕੰਟਰੀ ਮੌਨਸੂਨ ਨੇ ਕਵਰ ਕਰ ਲਿਆ ਔਰ ਪੰਜਾਬ ਵਿੱਚ ਇਸ ਵਾਰੀ ਲਗਭਗ ਇੱਕ ਹਫ਼ਤਾ ਪਹਿਲਾਂ ਮੌਨਸੂਨ ਦੀ ਆਮਦ ਹੋ ਗਈ ਹੈ। 22 ਜੂਨ ਨੂੰ ਮੌਨਸੂਨ ਪਠਾਨਕੋਟ ਤੱਕ ਪਹੁੰਚ ਗਈ ਸੀ ਔਰ 25 ਜੂਨ ਨੂੰ ਸਾਰਾ ਸਟੇਟ ਜਿਹੜਾ ਉਹ ਕਵਰ ਹੋ ਗਿਆ ਸੀ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ 30.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 5 ਡਿਗਰੀ ਸੈਂਟੀਗ੍ਰੇਡ ਨੀਚੇ ਹੈ ਔਰ ਅੱਜ ਦਾ ਮਿਨੀਮਮ ਟੈਂਪਰੇਚਰ 25.5 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਨੀਚੇ ਰਿਕਾਰਡ ਕੀਤੇ ਗਏ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ। ਇਹਦੇ ਵਾਸਤੇ IMD ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ, ਸਪੈਸ਼ਲੀ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਔਰ ਜੇ ਅਸੀਂ ਲੁਧਿਆਣਾ ਦੀ ਨਾਰਮਲ ਜੂਨ ਮਹੀਨੇ ਦੀ ਬਾਰਿਸ਼ ਦੀ ਗੱਲ ਕਰੀਏ ਤਾਂ ਜੂਨ ਮਹੀਨੇ ਦੀ ਨਾਰਮਲ ਬਾਰਿਸ਼ ਲੁਧਿਆਣੇ ਦੀ 82.8 ਮਿਲੀਮੀਟਰ ਹੈ ਔਰ ਇਸ ਵਾਰੀ 102.2 ਮਿਲੀਮੀਟਰ ਬਾਰਿਸ਼ ਜੂਨ ਦੇ ਵਿੱਚ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਨਾਰਮਲ ਤੋਂ 19.4 ਮਿਲੀਮੀਟਰ ਉੱਪਰ ਹੈ।
ਮੈਡਮ, ਬਾਰਿਸ਼ ਕਿੰਨੀ ਕੁ ਮਤਲਬ ਜ਼ਿਆਦਾ ਪੈਣ ਦੀ ਸੰਭਾਵਨਾ ਹੈ ਇਸ ਵਾਰ?
ਜੀ, ਇਸ ਵਾਰੀ ਨਾਰਮਲ ਜਿਹੜਾ ਮੌਨਸੂਨ ਹੋਣ ਦੀ ਪ੍ਰੈਡਿਕਸ਼ਨ ਹੈ, ਸੋ ਲੱਗਦਾ ਕਿ ਨਾਰਮਲ ਜਾਂ ਨਾਰਮਲ ਤੋਂ ਥੋੜੀ ਬਹੁਤੀ ਵੱਧ ਜਿਹੜੀ ਬਾਰਿਸ਼ ਇਸ ਵਾਰੀ ਹੋ ਸਕਦੀ ਹੈ।
ਤੇ ਇਹ ਮੌਸਮ ਜਿਹੜਾ ਫਸਲਾਂ ਦੇ ਉੱਤੇ ਕਿੰਨਾ ਕੁ ਲਾਭਕਾਰੀ ਹੈ?
ਜੀ, ਕਿਉਂਕਿ ਹੁਣ ਮੌਨਸੂਨ ਦੀ ਆਮਦ ਹੋ ਗਈ ਹੈ ਤਾਂ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੀਆਂ ਖਰੀਫ ਕ੍ਰੌਪਸ ਨੇ ਉਹਨਾਂ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸਪੈਸ਼ਲੀ ਝੋਨੇ ਦੀ ਫਸਲ ਹੁਣ ਲੱਗੀ ਹੋਈ ਹੈ, ਉਹਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਹੈ। ਸੋ ਅੱਜ ਕੱਲ੍ਹ ਜਿਹੜੀ ਬਾਰਿਸ਼ ਹੋ ਰਹੀ ਹੈ ਉਹ ਜਿਹੜੀਆਂ ਖਰੀਫ ਦੀਆਂ ਕ੍ਰੌਪਸ ਨੇ ਉਹਨਾਂ ਲਈ ਲਾਹੇਵੰਦ ਹੈ।
ਔਰ ਇਹਦੇ ਨਾਲ ਨਾਲ ਇਹ ਜਿਹੜੀਆਂ ਗਰਾਊਂਡ ਵਾਟਰ ਤੇ ਜਿਹੜਾ ਪ੍ਰੈਸ਼ਰ ਹੈਗਾ, ਉਹਨੂੰ ਵੀ ਥੋੜ੍ਹਾ ਜਿਹਾ ਘੱਟ ਕਰਨ ਦੇ ਵਿੱਚ ਹੈਲਪ ਕਰ ਸਕਦੀ ਹੈ।
ਉਹਨਾਂ ਲੋਕਾਂ ਨੂੰ ਹੁੰਮਸ ਬਹੁਤ ਹੋ ਰਹੀ ਹੈ, ਉਹਦੀ ਕੋਈ ਉਹਨਾਂ ਲਈ ਕੋਈ ਅਵੇਅਰਨੈਸ ਮੈਸੇਜ?
ਹਾਂ, ਬਿਲਕੁਲ ਜੀ, ਕਿਉਂਕਿ ਹੁਣ ਮੌਨਸੂਨ ਦੀ ਜਿਹੜੀ ਆਮਦ ਹੋ ਚੁੱਕੀ ਹੈ, ਸਾਰਾ ਰੀਜਨ ਕਵਰ ਹੋ ਚੁੱਕਿਆ, ਸੋ ਤਾਂ ਕਰਕੇ ਹਵਾ ਦੇ ਵਿੱਚ ਮੋਇਸਚਰ ਜ਼ਿਆਦਾ ਹੈ, ਸੋ ਹੌਟ ਐਂਡ ਹਿਊਮਿਡ ਜਿਹੜੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨ ਦੇ ਵਿੱਚ ਕਾਫੀ ਅਨਕੰਫਰਟੇਬਲ ਜਿਹੜੀ ਸਾਨੂੰ ਫੀਲ ਹੁੰਦਾ, ਸੋ ਉਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਸਾਰਿਆਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਂਦੇ ਰਹਿਣਾ ਚਾਹੀਦਾ।